ਕਰਦਾ ਜੀ ਆਪਣੇ ਵੇ ਵਿਚਾਰਾ ਲੱਗਦਾ ਹੈ ਸਾਡਾ ਪਿੰਡ ਚ ਇਸ ਤਰ੍ਹਾਂ ਦੀ ਗੱਲ ਵੀ ਮਹੀਨਾ ਦੂਰ ਪਹਿਲੋਣਾ ਚਾਹੀ ਕੋ ਦੇਨੇ ਨੂੰ ਵਧਿਆ ਹੀ ਹੱਕੇ ਕੁੱਤੇ ਨੇ ਤੇ ਵਾਹ ਬਰਾਸ਼ ਤੇ ਕਰਮ ਮਾਰੇ ਆਸ-ਪਾਸੇ ਕਿ ਰਵਾੜ ਦਾ ਤੇ ਬੰਦਾ ਕੋ ਟਾਈਮ ਉਹ ਜਦੋਂ ਦੂਰ ਕੁ ਮਹੀਨਾ ਸਵਾ ਹੋਇਆ ਨਾ ਤੇ ਉਹ ਢਿਲਾ ਹੋ ਗਿਆ ਢਿਲਾ ਜਾਂ ਕਰਮ ਮਾਰੇ ਪਤਾ ਹੀ ਨਹੀਂ ਲੱਗਾ ਡਾਕਟਰਾਂ ਨੂੰ ਉੱਥੇ ਵੀ ਦਾਹ ਕਰਾਈ ਰੱਖਿਆ ਜਾ ਕੇ ਪੋਜਪੁਰ ਵੀ ਉਹ ਕਿਹਦੇ ਕਿਹਦੇ ਕਲਪਸਤਾ ਸੀ ਪਰ ਤੇ ਉੱਥੇ ਲੈ ਜਾ ਕੇ ਉਹਨਾਂ ਨੂੰ ਉਹ ਅੱਖ ਸਾਨੂੰ ਫੋਚ ਆਕ ਪਏ ਇੱਥੇ ਤੇ ਉਹ ਅੱਖ ਨਹੀਂ ਹਲਕਤਾ ਹੈਗਾ ਹੀ ਨਹੀਂ ਨੁਕਸ ਨਹੀਂ ਹਲਕਦਾ ਹੈਗਾ ਉਹ ਗੱਲ ਵਿਚਾਰੇ ਸਾਰੇ ਮਾਲਕ ਉਸੇ ਗੱਲ ਤੇ ਰਹੇ ਵੀ ਕੋਈ ਮਹਾਰਾਜ ਕਰੇ ਨਾ ਹੀ ਹੋਵੇ ਉਹ ਫਿਰ ਜਿਆਦਾ ਹੁੰਦਾ ਗਿਆ ਚੌਂ ਦਿਨਾਂ ਤੇ ਨਾ ਚੋਖਾ ਹੋ ਗਿਆ ਰਾਤ ਤਾਂ ਫਿਰ ਜਦੋਂ ਅਸਲ ਉਹ ਬਦਲਣਾ ਗੱਲ ਸਿਰੇ ਤੇ ਅਪੜ ਗਈ ਫਿਰ ਭਜਾ ਕੇ ਕਿਸੇ ਬੰਦੇ ਸਿਆਣੇ ਆਖਿਆ ਵੀ ਇੱਥੇ ਦੁਲਚੀ ਕੀ ਬੜਾ ਲਾਉਂਦੇ ਨੇ ਜੋੜਾ ਤੇ ਮਹਾਰਾਜ ਦਾ ਬੜਾ ਉੱਥੇ ਪ੍ਰਕਾਸ਼ ਹੈ ਤੁਸੀਂ ਉੱਥੇ ਲੈ ਜਾਓ ਉੱਥੇ ਲੈ ਕੇ ਗਏ ਵਿਚਾਰੇ ਤੇ ਜਦੋਂ ਰਾਤ ਦਾ ਉਹ ਉੱਥੇ ਰਾਤ ਹੀ ਜਾਂ ਤੋਂ ਪਿਛਾ ਹੀ ਕੋ 10 ਕਿੱਲੇ ਨਾਲ ਪੂਰਾ ਹੋ ਗਿਆ 15 ਕੋ ਸਾਲ ਦਾ ਹੈਗਾ ਸੀ 14 15 ਸਾਲ ਦਾ ਕੱਲਾ ਹੀ ਪੁੱਤ ਜੀ ਨਾ ਕੋਤੀ ਇਹ ਨਾ ਕੋਸ਼ ਮਾਪੇ ਉਹਦੇ ਖਾਰੇ ਨੇ ਅੱਗੇ ਵਿਚਾਰੇ ਦੁਖੀ ਨੇ ਬੜੇ ਸਾਡਾ ਜੀ ਇਹ ਪਨੇਵਾ ਹੈ ਜੀ ਤੇ ਜਦੋਂ ਲਗਭਗ ਮਹੀਨੇ ਤੋਂ ਦੇ ਸਵਾ ਮਹੀਨੇ ਦੇ ਵਿੱਚ ਵਿੱਚ ਨੇ ਨੂੰ ਨਾ ਕੁੱਤੇ ਨੇ ਕਟਿਆ ਟ੍ਰੀਟਮੈਂਟ ਕਰਾਇਆ ਹੈ ਚੰਗੇ ਚੰਗੇ ਹਸਪੀਟਲਾਂ ਦੇ ਵਿੱਚ ਵੀ ਲੈ ਕੇ ਗਏ ਨੇ ਇੰਨੀ ਗਾ ਵੀ ਕਾਰ ਰੱਖਿਆ ਪਤਾ ਨਹੀਂ ਲਾਜ ਦੇ ਵਿੱਚ ਕਿਤੇ ਕਮੀ ਰਹੇਗੀ ਜਾਂ ਕਿਸਮਤ ਕਹਿ ਲੋ ਹਾਰ ਦੇਗੀ ਤੇ ਸਾਡਾ ਜੀ ਕੱਲਾ ਕੱਲਾ ਹੀ ਪੁੱਤਰ ਜੀ છલે 3-4 ਦਿਨਾਂ ਤੋਂ ਹਾਲਤ ਕੀ ਤਿੰਨ ਚਾਰ ਦਿਨ ਤੋਂ ਡਾਕਟਰ ਨੇ ਵੀ ਇਸ ਚੀਜ਼ ਦਾ ਡਾਕਟਰ ਨੂੰ ਨਹੀਂ ਪਤਾ ਲੱਗਾ ਅਸੀਂ ਸੋਕਾ ਕੀ ਡਾਕਟਰਾਂ ਨੂੰ ਕੁੱਤੇ ਨੇ ਕੱਟੇਵੰਦ ਨਹੀਂ ਇਹੋ ਜੀ ਪ੍ਰੋਬਲਮ ਨਹੀਂ ਹੋਏਗੀ ਹਾਲਤ ਵਿੱਚ ਤਿੰਨ ਚਾਰ ਆਹ ਤਿੰਨ ਦਬਕਾਰ ਅਸਲ ਤਾਂ ਕੱਲ ਤੋਂ ਹੀ ਜਿਆਦਾ ਵਿਗੜੀ ਹਾਲਤ ਜਿਆਦਾ ਇਹ ਕੁੱਤੇ ਹੋ ਹੀ ਬਹੁਤ ਗਏ ਨੇ ਪ੍ਰਸ਼ਾਸਨ ਤੋਂ ਸਾਡੀ ਇਹੋ ਜੀ ਵੀ ਵੇਖੋ ਜੀ ਸਾਡਾ ਬੱਚਾ ਦਾ ਤੁਰ ਗਿਆ ਜਾਣ ਅਸੀਂ ਤਾਂ ਅਥੋਂ ਸਖਣੇ ਹੋ ਗਏ ਜੀ ਪ੍ਰਸ਼ਾਸਨ ਅਗੇ ਸਾਡੀ ਇਹ ਹੀ ਅਪੀਲ ਹੈ ਵੀ ਵੱਧ ਤੋਂ ਵੱਧ ਜਿੰਨਾ ਵੀ ਇਹਨਾਂ ਚੀਜ਼ਾਂ ਨੇ ਜਿਵੇਂ ਵਾਰਾ ਕੁੱਤੇ ਬਹੁਤ ਜਿਆਦੇ ਨੇ ਪਿੱਛੇ ਜੀ ਵੇ ਕਸਾਂ ਕਹਿੰਦੇ ਲਾਗੇ ਲਾਗੇ ਕੁੱਤੇ ਨੇ ਬਹੁਤ ਜਿਆਦੀ ਦਸ਼ਤ ਪਾਛੜੀ ਪ੍ਰਸ਼ਾਸਨ ਨੂੰ ਵੀ ਇਸ ਸਮੇਂ ਕੋਈ ਨਾ ਠੋਸ ਕਦਮ ਚੁੱਕਣਾ ਚਾਹੀਦਾ ਤੇ ਜਿਸ ਤੇ ਵੀ ਗਾਂ ਆਉਣ ਵਾਲੇ ਬੱਚੇ ਪੜਨ ਜਾਂਦੇ ਨੇ ਕੋਈ ਬੱਚੇ ਸਕੂਲ ਜਾਂਦੇ ਨੇ ਕੋਈ ਦੁਕਾਨਾਂ ਤੇ ਜਾਂਦੇ ਨੇ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਤਗੜਾ ਇਸ ਤੇ ਨਾ ਐਕਸ਼ਨ ਲੈਣਾ ਚਾਹੀਦਾ ਮੰਗ ਅਸੀਂ ਇਹ ਕਰ ਰਹੇ ਵੀ ਚਲੋ ਬੱਚਾ ਤਾਂ ਸਾਡਾ ਹਣ ਜਾਣ ਵਾਲਾ ਪਰ ਗਿਆ ਜੀ ਅਸੀਂ ਇਹ ਮੰਗ ਕਰ ਰਹੇ ਪ੍ਰਸ਼ਾਸਨ ਤੋਂ ਵੀ ਸਾਡੇ ਜਿਹੜਾ ਪਰਿਵਾਰ ਤੁਹਾਨੂੰ ਵੀ ਪਤਾ ਬੱਚੇ ਦੇ ਮਾਂ ਤੇ ਉੱਤੇ ਹੀ ਰਹਿੰਦਾ ਹੈ ਤੇ ਇਸ ਪ੍ਰਸ਼ਾਸਨ ਇਹਦਾ ਕੋਈ ਨਾ ਕੋਈ ਹੋਣਾ ਇਹਨਾਂ ਦਾ ਵੀ ਬਚਾਰਾ ਕੋਈ ਟ੍ਰੀਟਮੈਂਟ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦਾ ਕਰਨਾ ਚਾਹੀਦਾ ਪ੍ਰਸ਼ਾਸਨ ਵੱਲੋਂ ਇਹ ਸਾਡੇ ਪਿੰਡ ਦਾ ਹੀ ਇਹ ਲੜਕਾ ਨਵਾਂ ਪ੍ਰੀਤ ਜੀ 15 16 ਸਾਲਾਂ ਦਾ ਬੱਚਾ ਜੀ ਇਹ ਤੋ ਮਹੀਨਾ ਸਵਾ ਪਹਿਲਾਂ ਇਹਨੂੰ ਕੁੱਟਾ ਟੱਕਿਆ ਉਦੋਂ ਵੀ ਇਹਨਾਂ ਦਾ ਟ੍ਰੀਟਮੈਂਟ ਜੋ ਇਲਾਜ ਕਰਾਉਣਾ ਹੈ ਕਰਾਇਆ ਜੀ ਚੰਗੀ ਤਰ੍ਹਾਂ ਨਹੀਂ ਕਰਾ ਸਕੇ ਜਿੰਨਾ ਚਾਹੀਦਾ ਸੀ ਉਹਨ ਜੀ 3 14 ਦਿਨਾਂ ਨਾਲ ਪਤਾ ਲੱਗਾ ਵੀ ਇਹਦਾ ਮੁੱਢ ਉੱਤੇ ਦਾ ਟੱਕਿਆ ਆਈ ਮੋਜਿਮਨਾ ਉਹ ਜੋ ਗਏ ਪੱਜੇ ਨੇ ਸਲਾ ਚੰਗਾ ਚੰਗਾ ਲਾਈਕ ਆਈ ਹਾਂ ਜੀ ਰਾਤੀ 10 ਵਜੇ ਦਿੱਸ ਹੋ ਗਈ ਇਹ ਕਰਨਾ ਜੀ ਮੇਰਾ ਪਿੰਡ ਦੋਨਾ ਰਹਿਮਤ ਵਾਲਾ ਮਾਮਦੋਦ ਠਾੜ ਦੇ ਵਿੱਚ ਵਾਪਰੀ ਜਿਹੜਾ ਕਿ ਬੀਤੀ ਸ਼ਾਮ ਇੱਕ ਨੌਜਵਾਨ ਬੱਚਾ ਜਿਹੜਾ 17 18 ਸਾਲ ਦੀ ਉਮਰ ਦਾ ਬੱਚਾ ਦਮਨਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਮੌਤ ਹੋਈ ਆ ਬੱਚੇ ਦੇ ਕਾਰਨ ਕੀ ਬਣਿਆ ਕਾਰਨ ਇਸ ਤਰ੍ਹਾਂ ਜੇ ਜਿਸ ਤਰ੍ਹਾਂ ਪਤਾ ਲੱਗਿਆ ਕਿ ਡੇਢ ਕੁ ਮਹੀਨਾ ਪਹਿਲਾਂ ਨਾ ਬੱਚੇ ਨੂੰ ਪਿੰਡ ਦੇ ਵਿੱਚ ਅਚਾਨਕ ਕੁੱਤਾ ਘਟ ਗਿਆ ਸੀ ਕੋਈ ਲੱਛਣ ਨਹੀਂ ਪਰਿਵਾਰ ਨਾਲ ਹੀ ਰਿਹਾ ਤਿੰਨ ਚਾਰਾਂ ਦਿਨਾਂ ਦੇ ਵਿੱਚ ਜਿਹੜਾ ਪਿਛਲੇ ਦਿਨਾਂ 'ਚ ਪਤਾ ਲੱਗਿਆ ਜਦ ਇਹ ਲੱਛਣ ਸਾਹਮਣੇ ਆਇਆ ਤਾਂ ਇਹ ਨਾਲ ਤੁਰੰਤ ਜਿਹੜਾ ਇਹ ਹਸਪੀਟਲ ਜਿਹੜਾ ਬੱਚੇ ਨੂੰ ਲੈ ਗਏ ਪ੍ਰਸ਼ਾਸਨ ਨੂੰ ਬਾਕੀ ਪਰਿਵਾਰਕ ਮੈਂਬਰਾਂ ਦੀ ਸੰਭਾਲ ਬਾਰੇ ਕੀ ਕਰਨਾ ਦੇਖੋ ਜੀ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਵੀ ਜਿਹੜਾ ਪਰਿਵਾਰ ਹੈ ਪਰਿਵਾਰ ਲਈ ਜਿਹੜਾ ਬੱਚਾ ਨੌਜਵਾਨ ਬੱਚਾ ਬਹੁਤ ਜ਼ਿਆਦਾ ਘਾਟਾ ਪਿਆ ਹੈ ਔਰ ਸਾਰਾ ਪਰਿਵਾਰ ਔਰ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਬੱਚੇ ਆ ਉਹ ਇਸ ਬੱਚੇ ਦੇ ਨਾਲ ਹੀ ਰਹੇ ਆ ਔਰ ਹੁਣ ਤੱਕ ਵੀ ਨਾਲ ਨੇ ਔਰ ਅੰਤਮ ਰਸਮਾਂ ਜਿਹੜੀਆਂ ਉਹ ਕਰਦੇ ਪਏ ਆ ਤਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਇਸ ਪਰਿਵਾਰ ਨੂੰ ਜਿਹੜੇ ਸਾਡੀ ਸਿਹਤ ਵਿਭਾਗ ਦੀ ਟੀਮ ਆ ਉਹ ਅਗਵਾਈ ਲੀਆਂ ਦੇਵੇ ਕਿ ਜਿਹੜੇ ਇਸ ਪਰਿਵਾਰ ਦੇ ਲਾ ਮਤਲਬ ਚੈੱਕਅਪ ਕਰਾਇਆ ਜਾਵੇ ਜਾਂ ਜੇ ਕੋਈ ਲਾ ਟਰੀਟਮੈਂਟ ਕਰਨਾ ਹੈ ਜਾਂ ਕੋਈ ਇੰਜੈਕਸ਼ਨ ਕਰਨਾ ਹੈ ਤਾਂ ਉਹ ਜਿਹੜਾ ਪ੍ਰਸ਼ਾਸਨ ਹੈ ਸਾਡਾ ਸਿਹਤ ਵਿਭਾਗ ਹੈ ਉਹ ਪਰਿਵਾਰ ਦਾ ਜਿਹੜਾ ਟਰੀਟਮੈਂਟ ਕਰੇ